ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ ਤੇ ਖੋਲ੍ਹਦੇ ਹਾਂ ਗੇਟ ਕੁੱਕੜਾਂ ਦਾ। ਝੋਟੀ ਨੇ ਬਾਹਲਾ ਓਪਰਾ ਨਹੀਂ ਕੀਤਾ, ਗੁੱਡ ਰਹੀ। ਤੇ ਚੱਕਦੇ ਹਾਂ ਗੋਹਾ, ਇੱਕ ਰੇਹੜੀ ਹੋਣੀ ਆ। ਤੇ ਬਾਕੀ ਪਾਉਣਾ ਅਚਾਰ। ਤੇ ਪਹਿਲਾਂ ਪੀਂਦੇ ਚਾਹ ਗਰਮ ਗਰਮ ਗ੍ਰੀਨ ਟੀ। ਤੇ ਕੱਲ੍ਹ ਬੰਦੇ ਕਣਕ ਲਾਹ ਗਏ ਆਪਣੇ, ਸਿੰਗਲੇ ਨੇ ਭੇਜਿਆ ਸੀ ਜਗਰਾਉਂ ਤੋਂ ਕਣਕ 303, 40 KG ਦੀ ਇਹਦੀ ਹੈਗੀ ਹੈ ਪੈਕਿੰਗ। ਤੇ ਰੇਟ, ਪ੍ਰਿੰਟ ਰੇਟ ਲਿਖਿਆ ਹੋਇਆ ਉੱਤੇ 3000। ਤੇ ਇਹ ਹੈਗਾ 1600 ਦਾ ਗੱਟੂ, 303 ਵੈਰਾਈਟੀ। ਤੇ ਬਾਕੀ ਇਹ ਦਵਾਈ ਹੈ ਜਿਹੜੀ ਲਾਉਣੀ ਆ ਆਪਾਂ ਇਹਨੂੰ। ਤੇ ਬਾਕੀ ਪੀਂਦੇ ਪਹਿਲਾਂ ਬਲੈਕ ਕੌਫੀ ਬਣਾਈ ਆ, ਗ੍ਰੀਨ ਟੀ ਵੀ ਨਹੀਂ ਗੀ, ਬਲੈਕ ਕੌਫੀ। ਤੇ ਕਰਦੇ ਆ ਸ਼ੁਰੂਆਤ ਫਿਰ। ਆ ਗਏ ਬਾਹਰਲੇ ਖੇਤ ਤੇ ਆ ਗਈ ਸੀ ਲਾਈਟ ਅੱਜ, ਵੇਟ ਕਰਦੇ ਸੀਗੇ। ਤੇ ਵੱਟਾਂ ਚਿੱਟੀਆਂ ਹੋਣ ਲੱਗ ਗਈਆਂ, ਸੁਬਾਹ ਜਿਵੇਂ ਲੱਗਦੀਆਂ ਵੱਟਾਂ ਵੀ ਗਿੱਲੀਆਂ ਵਾ, ਤੇ ਪਰ ਸ਼ਾਮ ਜਿਵੇਂ ਆਪਾਂ ਦੁਪਹਿਰੇ ਦੇ ਦੇਖਦੇ ਆ 12-1 ਵਜੇ, ਤੇ ਕੱਲ੍ਹ ਮੂੰਹ ਚਿੱਟਾ ਹੋਇਆ ਪਿਆ ਸੀਗਾ। ਤੇ ਆਲੂ ਬਿਲਕੁਲ ਮੂੰਹ ਤੇ ਆਏ ਹੋਏ ਆ, ਤੇ ਦੂਜੇ ਪਾਣੀ ਨਾਲ ਇਹ ਨਿਕਲੇ ਆਉਣੇ ਆ। ਤੇ ਰੇਹ ਪਾਉਣਾ ਸੀ ਇਹਨਾਂ ਨੂੰ ਹੁਣ, ਤੇ ਰੇਹ ਫਿਰ ਲੇਟ ਕਰ ਲਿਆ ਹੁਣ, ਵੀ ਦੇਖੀ ਜਾਊ ਹੁਣ, ਤੇ ਨਾਲ ਹੀ ਸਪਰੇਅ ਕਰ ਦਾਂਗੇ ਹੁਣ। ਤੇ ਬਸ ਆਏ ਤੋਂ ਦੇਖਦੇ ਆ ਇੱਕ ਦੋ ਦਿਨਾਂ ਨੂੰ, ਮਤਲਬ ਗਿੱਲੇ ਪੈਰ ਥੋੜ੍ਹੇ ਜਿਹੇ ਨੱਪਦੇ ਤੇ ਪਾ ਦਾਂਗੇ ਯੂਰੀਆ ਤੇ ਨਾਲ ਕਰਾਂਗੇ ਸਪਰੇਅ। ਤੇ ਬੰਦਾ ਨਹੀਂ ਸੀਗਾ ਮੌਕੇ ਤੇ, ਤਾਂ ਕਰਕੇ ਫਿਰ ਇਕੱਲਾ ਪਾਣੀ ਦਾ ਕੰਮ ਚਲਾ ਲਿਆ, ਕਿਉਂਕਿ ਦੋ ਤਿੰਨ ਦਿਨ ਹੋ ਗਏ ਲਾਈਟ ਵੀ ਖਰਾਬ ਕਰੀ ਜਾਂਦੀ ਸੀ। ਤੇ ਅੱਜ ਆਈ 8 ਵਜੇ ਤੇ ਆਪਾਂ ਚਲਾਈ ਆ 8:45। ਤੇ ਦੇਖਦੇ ਆ ਕਿੰਨਾ ਕੁ ਭਰਦੀ ਆ ਏਰੀਆ। 5 ਕਿੱਲੇ ਹੈਗਾ ਲਾਉਣ ਵਾਲਾ ਪਾਣੀ ਆਲੂਆਂ ਨੂੰ, ਤੇ ਚਲਾਉਂਦੇ ਆ ਫਿਰ। ਤੇ ਆਲੂ ਤੁਰੇ ਵੀ ਹੋਏ ਆ ਵਿੱਚ ਤੇ ਨਿਕਲ ਵੀ ਆਏ ਆ, ਕਿਉਂਕਿ ਦੂਜੇ ਪਾਣੀ ਤੇ ਤਕਰੀਬਨ ਇਹ ਆ ਜਾਣੇ ਆ, ਤੇ ਤੀਜੇ ਪਾਣੀ ਤੇ ਤਾਂ ਇੱਕ ਅੱਧਾ ਰਹਿ ਜਾਂਦਾ ਹੁੰਦਾ ਕੋਈ ਨਾ ਕੋਈ, ਲੇਟ ਪਿੱਛੇ ਜਿਹੜਾ ਦੂਰ ਪਿਆ ਹੁੰਦਾ। ਤੇ ਬਾਕੀ ਕਰਤਾ ਪਾਣੀ ਚਾਲੂ। ਲੱਗਿਆ ਕਣਕ ਵਾਲੇ ਦੀ ਤਿਆਰੀ ਕਰਨ, ਤੇ ਪਹਿਲਾਂ ਇੱਧਰ ਵਾਹੁਣ ਲੱਗਿਆ ਹਰਮਨ ਵਾਲਾ ਖੇਤ, ਤੇ ਇਹਦੀ ਰੌਣੀ ਕੀਤੀ ਪਈ ਸੀਗੀ। ਤੇ ਬਾਕੀ ਆਹ ਡੇਕਾਂ ਜਿਹੀਆਂ ਬੱਕਰੀਆਂ ਵਾਲੇ ਲਾਹ ਗਏ ਸੀਗੇ, ਉੱਤੋਂ ਇਹਦੀਆਂ ਟਾਹਣੀਆਂ ਜਿਹੀਆਂ, ਤੇ ਬਾਲਣ ਨੂੰ ਕੰਮ ਆਉਣਗੇ ਗਾਹਾਂ। ਤੇ ਬਾਕੀ ਪਾਲੀ ਨੇ ਜੋੜਤੀਆਂ ਤਵੀਆਂ ਉੱਧਰ, ਕੇਰਾਂ ਵਾਹੁਣੀ ਆ, ਗਿੱਲੀ ਆ ਪੈਲੀ ਵੈਸੇ।
ਤੇ ਰੂਟਾਵੇਟਰ ਨਾਲ ਵਾਹੁਣੀ ਆ, ਕੇਰਾਂ ਸੁਹਾਗਾ ਮਾਰ ਦਾਂਗੇ ਇਹ ਤਾਂ, ਤੇ ਦੇਖਦੇ ਆਂ ਕੋਲੇ ਚੱਲ ਕੇ ਕਿਵੇਂ ਬਣਦੀ ਆ। ਤੇ ਗਣੇਸ਼ ਤੇ ਇੱਕ ਬੰਦਾ ਹੋਰ ਸੀਗਾ ਸੱਦਿਆ ਅੱਜ। ਤੇ ਬਾਕੀ ਆ ਮਾੜਾ ਮੋਟਾ ਜਿਹਾ ਜਿਹੜਾ ਸਾਈਡਾਂ ਸੂਡਾਂ ਜਿਹੀਆਂ ਸਾਫ਼ ਕਰ ਲੈਣਗੇ ਕਹੀ ਨਾਲ। ਤੇ ਝੋਨਾ ਦੇਖ ਸਕਦੇ ਆ ਕਿਵੇਂ ਹਰਾ ਹੋ ਗਿਆ ਰੌਣੀ ਨਾਲ ਦੁਬਾਰਾ, ਜਿਵੇਂ ਦੂਰੋਂ ਐਂ ਲੱਗਦਾ ਜਿਵੇਂ ਕਣਕ ਹਰੀ ਹੋਈ ਹੁੰਦੀ ਆ। ਉਧਰੋਂ ਵੀ ਚੱਕ ਦਿਓ ਪਰਲੀਆਂ ਵੀ। ਆਹ ਕਹੀ ਨਾਲ ਮਾੜੇ ਮਾੜੀਆਂ ਵੱਟਾਂ ਜਿਹੀਆਂ ਛਾਂਗ ਦਿਓ ਸਾਰੀਆਂ। ਮਿੱਟੀ ਨਾ ਲਾਇਓ, ਜਾਣੀ ਉਹ ਸਾਫ਼ ਜਿਹਾ ਲੱਗ ਜੂ, ਕੇਰਾਂ ਹੋ ਜੂ। ਉਹ ਤੰਗਲੀ ਨਾਲ ਤਾਂ ਉਹਦਾ ਸਿਰੇ ਥੱਲੇ ਵਾਲੇ ਦਾ ਕਰਨਾ ਸਾਫ਼, ਢੇਰੀਆਂ ਲਾ ਕੇ ਨਾ, ਉਹਨੂੰ ਬਾਅਦ ਚ ਚੱਕ ਦਾਂਗੇ ਜਿਵੇਂ ਵੀ ਹੋਊਗਾ। ਹੁਣ ਢੇਰੀਆਂ ਲਾ ਲਓ ਖਿੱਚ ਖਿੱਚ ਕੇ ਨਾ, ਭੋਰਾ ਵੱਡੀਆਂ ਲਾ ਲਿਓ, ਚਾਹੇ ਏਡੀ ਲਾ ਲਈ, ਚਾਹੇ ਕੋਈ ਜਿਵੇਂ ਮਰਜ਼ੀ ਲਾ ਲਿਓ। ਇਹ ਚ ਤਾਂ ਆਪਾਂ ਚੱਕਿਆ ਹੋਇਆ ਵਾ, ਇਹ ਚ ਉਨੀ ਇੱਕੀ ਦੋ ਆ ਰਹਿ ਗਈ ਹੋਣੀ, ਨਹੀਂ ਤਾਂ ਇਹ ਤਵੀਆਂ ਨੇ ਵੱਢ ਹੀ ਦੇਣੀ ਆ ਇਹ। ਤੇ ਮਾੜੀ ਮੋਟੀ ਜਿਹੀ ਰਹੀ ਹੋਈ ਸੀ ਤੰਗਲੀ, ਫੇਰਤੀ ਇਹਨਾਂ ਨੇ। ਤੇ ਪਹਿਲੇ ਗੇੜੇ ਚੱਕਰ ਪੈਣਾ ਹੁੰਦਾ ਮਸ਼ੀਨ ਨੂੰ, ਉਹ ਵਿੱਚ ਉਹ ਭਰ ਜਾਂਦੀ ਹੁੰਦੀ ਜੇ ਪਰਾਲੀ ਹੋਵੇ ਤਾਂ। ਗਿੱਲੀ ਆ ਪੈਲੀ ਥੋੜ੍ਹੀ ਜਿਹੀ। ਤੇ ਪਾਲੀ ਲੈ ਆਇਆ ਸੀ ਵੱਡਾ ਟਰੈਕਟਰ 5310, ਤੇ ਉਹਦੇ ਮਗਰ ਰੂਟਾਵੇਟਰ ਪਾ ਲਿਆ ਸੀ, ਕਿਉਂਕਿ ਰੂਟਾਵੇਟਰ ਨਾਲ ਹੀ ਟਾਈਮ ਲੱਗਣਾ ਹੁੰਦਾ ਵੀ ਦੋਨਾਂ ਮਗਰ ਛੇਤੀ ਹੋ ਜਾਊਗਾ। ਨਾਲ ਬੰਦਿਆਂ ਨੇ ਆਉਣਾ ਸੀਗਾ ਉੱਥੇ, ਤੇ ਨਾਲ ਹੀ ਆ ਗਏ ਗਣੇਸ਼ ਹੁਣੀ, ਤੇ 42 ਮਗਰ ਪਾ ਲਈਆਂ ਤਵੀਆਂ 16। ਦੇਖਦੇ ਆਂ, ਨਹੀਂ ਫਿਰ ਦੋਹਰ ਲਾ ਲਾਂਗੇ, ਜਿਵੇਂ ਲੱਗਦਾ ਮੌਕਾ ਦੇਖਾਂਗੇ ਕਿਵੇਂ ਆ। ਪਰ ਪਰਾਲੀ ਪਰੂਲੀ ਤਾਂ ਹੈ ਨਹੀਂ, ਖੇਤ ਸਾਫ਼ ਆ। ਆਪਣੇ ਵਿੱਚ ਵਿੱਚ ਤਾਂ ਸੁਪਰ ਸੀਡਰ ਵਾਲੇ ਪਾਣੀ ਲਾਉਣ ਲੱਗ ਵੀ ਗਏ ਆ, ਕਿਉਂਕਿ ਸੁਪਰ ਸੀਡਰ ਵਾਲੇ ਦੀ ਕੋਈ ਗਾਰੰਟੀ ਜਿਹੀ ਨਹੀਂ ਹੈਗੀ। ਕਈਆਂ ਦੇ ਤਾਂ ਬਹੁਤ ਵਧੀਆ ਨਿਕਲਦੀ ਆ, ਐਂ ਲੱਗਦਾ ਵੀ ਆਪਾਂ ਵੀ ਲੈ ਲਈਏ, ਤੇ ਕਈਆਂ ਦੇ ਦੇਖ ਕੇ ਐਂ ਲੱਗਦਾ ਵੀ ਪੰਗਾ ਹੀ ਆ, ਤੇ ਜਾਣੀ ਲੋਟ ਆਇਆ ਹੀ ਆ ਉਹ ਵੀ ਸੁਪਰ ਸੀਡਰ ਵੀ। ਤੇ ਵਿਚਾਰ ਜਿਹੀ ਬਣਦੀ ਸੀ ਆਪਣੀ ਵੀ, ਵੀ ਲੈ ਲਈਏ, ਤੇ ਗਾਂਹ ਨੂੰ ਦੇਖਾਂਗੇ ਜੇ ਕੋਈ ਵਿਚਾਰ ਬਣੀ ਤਾਂ ਆਪਣੀ ਸੁਪਰ ਸੀਡਰ ਦੀ। ਥੋੜ੍ਹੀ ਜਿਹੀ ਗਿੱਲੀ ਪੈਲੀ ਭਾਲਦਾ ਸੁਪਰ ਸੀਡਰ, ਹੋਰ ਕੋਈ ਬਾਹਲਾ ਨਹੀਂ ਚੱਕਰ ਹੈਗਾ ਉਹਦਾ। ਗਿੱਲੀ ਪੈਲੀ ਹੋਊ ਤੇ ਨਿਕਲ ਆਉਂਦੀ ਆ। ਤਵੀਆਂ ਲੱਗਦੀਆਂ ਤਾਂ ਬਹੁਤ ਆ, ਖਿੱਚੀ ਆਉਂਦੀਆਂ ਵਾ ਕੰਮ। ਜਿਹੜੀਆਂ ਜੜ੍ਹਾਂ ਜਿਹੀਆਂ, ਇਹ ਤਾਂ ਰੂਟਾਵੇਟਰ ਨੇ ਜਿਵੇਂ ਆਪਾਂ ਸੁਹਾਗਾ ਮਾਰ ਕੇ ਖਿਲਾਰਤੀਆਂ ਕੇਰਾਂ, ਤੇ ਉਦੋਂ ਬਾਅਦ ਰੂਟਾਵੇਟਰ ਨੇ ਖਿਲਾਰ ਦੇਣੀਆਂ ਇਹ। ਤੇ ਉਧਰ ਪਰਾਲੀ ਚੱਕਣ ਵਾਲੇ ਵੀ ਬੰਦੇ ਮੈਨੂੰ ਲੱਗਦਾ ਪਹੁੰਚ ਗਏ ਟਰਾਲੀ ਲੈ ਕੇ।
ਤੇ ਬੰਨਾ ਕਰਤਾ ਸਾਫ਼। ਤੇ ਮੁੱਛਾਂ ਜੀ ਏਦਾਂ ਈ ਝਾਕੀ ਜਾਣੀ ਸੀ, ਕਿਉਂਕਿ ਇਹ ਦਾਤੀ ਨਾਲ ਵੱਢੇ ਨਹੀਂ ਸੀ ਪਹਿਲਾਂ। ਤੇ ਹਲਕਾ ਹਲਕਾ ਮੈਂ ਕਿਹਾ ਇਹਨੂੰ ਸਾਫ਼ ਕਰ ਦਿਓ ਵੱਟਾਂ ਨੂੰ, ਬੂਟੀ ਜਿਹੀ ਹੈ ਜਿਹੜੀ ਲਹਿ ਜੂਗੀ। ਤੇ ਬਾਕੀ ਸੋਹਣਾ ਲੱਗਦਾ ਵਾ ਬੰਨਾ ਜਿਹਾ। ਇਹ ਬੰਦਾ ਆਪਣਾ ਪੁਰਾਣਾ ਹੈ ਵੀ, ਤੇ ਨਿੰਦੀ ਨੇ ਪੱਟ ਲਿਆ ਇਹਨੂੰ ਪੈਸੇ ਵੱਧ ਦੇ ਕੇ। ਹੈਂ? ਮੈਂ ਕਿਹਾ ਇਹ ਬੰਦਾ ਪੁਰਾਣਾ, ਪੱਟ ਲਿਆ ਨਿੰਦੀ ਨੇ, ਸਰਦਾਰ ਨੇ ਆਪਣਾ ਬੰਦਾ ਇਹ ਰਾਮਚੰਦਰ।
ਰਾਮਚੰਦਰ ਹੈ।
ਹਾਂ, ਗਾਂਹ ਨੂੰ ਪੈਸੇ ਵਧਾਉਂਦੇ ਆ ਤੇ ਰਾਮਚੰਦਰ ਫਿਰ ਦੱਸਦੇ ਆ ਨਿੰਦੀ ਨੂੰ। ਤੇ ਟਰਾਲੀਆਂ ਦੋ ਆ ਗਈਆਂ ਤੇ ਲੱਗ ਗਏ ਚੱਕਣ, ਤੇ ਉਧਰ ਖਿਲਾਰੀ ਜਾਂਦਾ ਪਾਲੀ। ਤੇ ਇਹਨੂੰ ਵੀ ਵਾਹ ਕੇ ਇੱਥੇ ਵਾਲਾ ਹੋ ਜੂ ਤਿਆਰ। ਤਾਂ ਚਿਣ ਲਾ, ਤਾਂ ਮੂਹਰੇ ਵੀ ਲਾ ਲਾ, ਮੂਹਰੇ ਲਾ ਲਾ, ਫਿਰ ਉੱਚਾ ਹੋ ਜਾਣਾ। ਟਰਾਲੀ ਤੂੰ ਪਤਾ ਨਹੀਂ ਕਿੱਥੋਂ ਲਿਆ ਲੱਭ ਕੇ ਛੋਟੀ ਜਿਹੀ ਇਹ। ਨਹੀਂ, ਇਹਨੂੰ ਬੈੱਡ ਤੁਸੀਂ ਲਾਹ ਨਹੀਂ ਦਿੱਤਾ ਸੀ? ਫੇਰ ਲਾਹ ਕਾਹਤੋਂ ਲਿਆ? ਪਿਛਲੇ ਸਾਲ ਇਹ ਖੇਤ ਦਾ ਬਾਹਲਾ ਡਰ ਸੀਗਾ ਤੇ ਮਹੀਨੇ 'ਚ ਕਣਕ ਹਰੀ ਹੋਈ ਸੀ, 24, 25 ਦਿਨ ਹੀ ਲੈ ਗਈ ਸੀ ਤਕਰੀਬਨ, ਤੇ ਮਹੀਨਾ ਹੀ ਮੰਨ ਕੇ ਚੱਲੀਏ। ਤੇ ਫਿਰ ਪਾਣੀ ਵੀ ਲਾਉਣਾ ਪੈ ਗਿਆ ਛੇਤੀ, ਤੇ ਪਰ ਕਣਕ ਨਿਕਲ ਆਈ ਸੀ ਸਾਰੀ। ਆਹ ਜਗ੍ਹਾ ਤੇ ਮੰਜਾ ਕੁ ਥਾਂ ਰਹਿ ਗਿਆ ਸੀਗਾ ਬਿਰਲਾ ਜਿਹਾ, ਤੇ ਉੱਥੇ ਛਿੱਟਾ ਦੇਤਾ ਸੀਗਾ ਪਾਣੀ ਨੇ, ਤੇ ਪਰ ਕਣਕ ਬਹੁਤ ਜਾਣੀ ਝਾੜ ਦਿੱਤਾ ਕਣਕ ਨੇ, ਤੇ ਪਰ ਨਿਕਲੀ ਮਸਾਂ ਹੀ ਸੀ। ਤੇ ਇਸ ਵਾਰ ਤਾਂ ਗਿੱਲ ਐ ਇਹਦੀ, ਬਾਕੀ ਹੁਣ ਵਾਹ ਕੇ ਦੇਖਾਂਗੇ। ਪਰ ਦਿਨ ਕਈ ਹੋ ਗਏ ਪਾਣੀ ਲੱਗੇ ਨੂੰ, ਤੇ ਚੱਕਰ ਇਹੀ ਪੈ ਜਾਂਦਾ ਵਾ, ਇੱਥੇ ਆ ਕੇ ਥੋੜ੍ਹੀ ਕਾਹਲੀ ਕਰਨੀ ਪੈ ਜਾਂਦੀ ਹੈ ਸਿਰੇ ਤੇ ਆ ਕੇ, ਜਦੋਂ ਗੱਠਾਂ ਚੱਕਣ ਨਹੀਂ ਆਉਂਦੇ ਬੰਦੇ ਜਾਂ ਬਣਾਉਣ ਨਹੀਂ ਆਉਂਦੇ, ਤੇ ਕਹਿਣ ਨੂੰ ਤੇ ਇਦਾਂ ਹੀ ਹੁੰਦਾ ਵੀ ਚੱਲ ਕਣਕ ਹੀ ਬੀਜਣੀ ਆ, ਤੇ ਪਰ ਜਿਹੜਾ ਕਿਸੇ ਦੇ ਹੱਥ ਕੰਮ ਆ, ਮਤਲਬ ਉਹ ਆਪਦੇ ਹੀ ਵਿਉਂਤ ਤੋਂ ਬਾਹਰ ਹੋ ਜਾਂਦਾ ਵਾ। ਤੇ 3 ਦਿਨ ਹੋ ਗਏ, 4 ਦਿਨ ਕਹਿੰਦੇ ਨੂੰ ਆਪਾਂ ਨੂੰ, ਤੇ ਕੱਲ੍ਹ ਗੱਠਾਂ ਵੱਝ ਗਈਆਂ ਫਿਰ। ਤੇ ਨਿੰਦੀ ਨੇ ਚਾਹੀਦੀ ਸੀਗੀ ਪਰਾਲੀ, ਤੇ ਉਧਰ ਆਪਣੇ ਹੋਰ ਬੰਦੇ ਸੀਗੇ ਚੱਕਣ ਵਾਲੇ ਘਰ, ਤੇ ਨਾਲ ਹੀ ਲਾ ਲਈਆਂ ਦੋ ਟਰਾਲੀਆਂ, ਇੱਕ ਇੱਕ ਟਰਾਲੀ ਹੋਰ ਹੋਣੀ ਆ ਤੇ ਕੰਮ ਨਿਬੜ ਜਾਣਾ ਵਾ। ਤੇ ਫਿਰ ਵਾਹੀ ਹੋ ਜੂਗੀ ਨਾਲ, ਇੱਧਰਲਾ ਇੱਧਰਲਾ ਖੇਤ ਤਿਆਰ ਕਰ ਦਿੰਦੇ ਅੱਜ ਬਾਹਰਲਾ। ਤੇ ਉਹ ਧੁੱਪ ਵਾਲੀ ਮੋਟਰ ਤੇ ਰਹਿ ਜਾਣਾ ਖੇਤ ਆਪਣਾ ਇੱਕ, ਉੱਥੇ ਗੱਠਾਂ ਪਈਆਂ ਹਜੇ, ਉਹ ਦੇਖਦੇ ਆ ਕਿਵੇਂ ਚੱਕਦੇ ਆ ਬੰਦੇ, ਉਹ ਵੀ ਚੱਕਣੀਆਂ ਵਾ ਕਿਸੇ ਹੋਰ ਨੇ। ਗੋਲਾ ਲੈ ਆਇਆ ਸਿੰਗਲ ਟਰਾਲੀ ਤੇ ਵਿੱਚ ਸੱਟਤੀਆਂ ਤਿੰਨ ਚਾਰ, ਤੇ ਕਿੱਥੇ ਲੋਟ ਆਉਂਦੀ ਐ ਸਿੰਗਲ ਟਰਾਲੀ 'ਚ ਪਰਾਲੀ। ਤੇ ਇਹਨੇ ਲੱਦ ਵੀ ਉੱਚੀ ਲਈ ਥੋੜ੍ਹੀ ਜਿਹੀ ਵੀ ਅਗਲੇ ਗੇੜੇ 'ਚ ਪੈ ਜੂਗੀ ਸੌਖੀ। ਤੇ ਟੇਢੀਆਂ ਵਿੰਗੀਆਂ ਜਿਹੀਆਂ ਲੱਦ ਨੇ, ਕਿਉਂਕਿ ਇੱਕ ਤਾਂ ਚੌੜੀ ਘੱਟ ਹੁੰਦੀ ਐ ਟਰਾਲੀ ਇਹ। ਤੇ ਬਾਕੀ ਚੱਲ ਲੈ ਚੱਲੇ ਲੱਦ ਕੇ ਕੇਰਾਂ ਹੌਲੀ ਹੌਲੀ। ਹੁਣ ਇਹਨਾਂ ਦੀ ਹਿੰਮਤ ਆ ਕਿਵੇਂ ਲੈ ਜਾਣੀ ਆ।
ਗਿਆ ਵੀ ਵਿਹਲਾ, ਥੋੜ੍ਹੀਆਂ ਜਿਹੀਆਂ ਰਹਿ ਗਈਆਂ ਇੱਧਰ ਤੇ ਗੋਲੇ ਹੋਣੀ ਆ ਗਏ ਦੁਬਾਰਾ ਟਰਾਲੀ ਲੈ ਕੇ। ਤੇ ਆਹ ਵੱਟਾਂ ਨੂੰ ਘੱਟ ਲੱਗਿਆ ਸੀਗਾ ਪਾਣੀ ਪਹਿਲੇ ਪਾਣੀ ਵੇਲੇ, ਕਿਉਂਕਿ ਬੰਦਿਆਂ ਨੇ ਡਰਦਿਆਂ ਨੇ ਲਾਇਆ ਸੀ ਪਾਣੀ ਆਪਣਿਆਂ ਨੇ। ਤੇ ਜਿੱਧਰ ਵਧੀਆ ਲੱਗਿਆ ਹੋਇਆ ਤੇ ਉੱਧਰ ਆਲੂ ਪੂਰੇ ਨਿਕਲ ਆਏ ਸੀਗੇ। ਤੇ ਪਰ ਇਹਦਾ ਹੁੰਦਾ ਰਿਸਕ ਹੀ ਆ ਸੁੱਕੀਆਂ ਵੱਟਾਂ ਦਾ। ਤੇ ਪਰ ਆਪਣੇ ਹੋ ਗਏ ਆ ਤੇ ਸਾਰੇ ਨਿਕਲੀ ਜਾਂਦੇ ਜਿਹੜੇ ਮਾੜੇ ਮੋਟੇ ਰਹਿ ਗਏ ਆ। ਤੇ ਅੱਜ 20-22 ਦਿਨ ਦੇ ਹੋ ਗਏ ਤਕਰੀਬਨ ਇਹ। ਪਾਣੀ ਦਾ ਕੰਮ ਵੀ ਖਤਮ ਹੋ ਗਿਆ, ਲਾਈਟ ਦੇ ਗਏ ਸੀ ਅੱਜ, ਵਧੀਆ ਚੱਲੀ ਜਾਂਦੀ ਹੈ ਲਾਈਟ ਹਜੇ ਵੀ, ਪਰ ਮੋਟਰ ਬੰਦ ਹੋ ਗਈ ਆਪਣੀ। ਤੇ ਪਰਾਲੀ ਦੇਖ ਸਕਦੇ ਆ, ਇੱਕ ਟਰਾਲੀ ਨਿਕਲ ਆਉਣੀ ਆ, ਢੇਰੀ ਲਾਈ ਹੈ ਜਿਹੜੀ ਸਾਈਡਾਂ ਤੋਂ ਇਕੱਠੀ ਕਰਕੇ 2, 2.25 ਕਿੱਲਿਆਂ ਤੋਂ, ਜਾਣੀ ਪਰਾਲੀ ਫੇਰ ਵੀ ਵਿੱਚ ਹੈਗੀ ਆ, ਜਾਣੀ ਇਹ ਆਪਾਂ ਜਿਹੜੀ ਬੰਨੇ ਨਾਲੋਂ ਮੋਟੀ ਮੋਟੀ ਇਕੱਠੀ ਕਰ ਲੈਂਦੇ ਆ ਤੇ ਉਹ ਆ। ਤੇ ਪਾਲੀ ਲੱਗ ਗਿਆ ਦੋਹਰ ਲਾਉਣ। ਤੇ ਪੈਲੀ ਥੋੜ੍ਹੀ ਜਿਹੀ ਕੈੜੀ ਆ, ਨਹੀਂ ਤਾਂ ਇੱਕ ਵਾਰੀ ਵੀ ਚੱਲ ਜਾਣਾ ਸੀਗਾ ਤਵੀਆਂ ਨਾਲ। ਤੇ ਥੋੜ੍ਹੀ ਜਿਹੀ ਨਵੀਂ ਪੈਲੀ ਕਰਕੇ ਨਾ ਓਨੀ ਘੁਲ ਮਿਲਦੀ ਜਿਹੀ ਨਹੀਂ ਗੀ, ਜਿਵੇਂ ਗੁੜ ਜਿਹਾ ਹੁੰਦਾ ਨਾ, ਏਦਾਂ ਲਿਓੜ ਜਿਹੇ ਬਣਦੇ ਆ ਇਹਦੇ। ਤੇ ਬਾਕੀ ਖਿੱਚਦਾ ਕੰਮ ਤੇ ਇਹ ਤੋਂ ਬਾਅਦ ਫਿਰ ਵਾਹੁੰਦੇ ਆ ਰੂਟਾਵੇਟਰ ਨਾਲ। ਤੇ ਇੱਥੇ ਇੱਥੇ ਤਿਆਰ ਹੋ ਜੂ। ਧੁੱਪ ਵਾਲੀ ਮੋਟਰ ਤੇ ਗੱਠਾਂ ਚੱਕੀਆਂ ਨਹੀਂ ਗਈਆਂ, ਉਹ ਫਿਰ ਕੱਲ੍ਹ ਨੂੰ ਵਾਹ ਲਾਂਗੇ। ਤੇ ਦਿਨ ਵੀ ਅੱਜ ਘਸਮਸਾ ਜਿਹਾ ਹੋ ਗਿਆ, ਅੱਜ ਤੋਂ ਬਾਅਦ ਦੱਸਿਆ ਹੋਇਆ ਵੀ ਏਦਾਂ ਹੀ ਰਹੂ ਗਹਿਰ ਜਿਹੀ, ਜਿਵੇਂ ਆਪਾਂ ਕਹਿ ਲਈਏ ਵੀ ਧੁੰਦ ਜਿਹੀ ਵੀ ਰਹੂਗੀ ਤੇ ਸੂਰਜ ਚੰਗੀ ਤਰ੍ਹਾਂ ਨਿਕਲਣਾ ਨਹੀਂ ਖੁੱਲ੍ਹ ਕੇ ਜੇ। ਇਹ ਵੱਟ ਪੱਕੀ ਆ, ਇੱਧਰ ਨੀਵਾਂ ਥਾਂ, ਇੱਧਰ ਉੱਚਾ ਥਾਂ, ਤੇ ਹੌਲੀ ਹੌਲੀ ਬਣਨੀ ਆ ਇਹ। ਪਹਿਲਾਂ ਤਾਂ ਚੂਹੇ ਘਟ ਗਏ ਬਹੁਤ ਜ਼ਿਆਦਾ ਇਹ 'ਚ, ਤੇ ਪਹਿਲਾਂ ਤਾਂ ਆਹ ਰੇਤਲਾ ਖੇਤ ਸੀਗਾ ਜ਼ਿਆਦੇ, ਤੇ ਮਿੱਟੀ ਚੱਕਣ ਤੋਂ ਬਾਅਦ ਬਣ ਗਈ ਇਹਦੀ ਸ਼ਕਲ ਜਿਹੀ ਥੋੜ੍ਹੀ ਖੇਤ ਦੀ। ਤੇ ਬਾਕੀ ਵੱਟ ਇਹ ਪੁਰਾਣੀ ਆ ਥੋੜ੍ਹੀ ਜਿਹੀ ਪਤਲੀ, ਜਾਣ ਕੇ ਨਹੀਂ ਕਰਦੇ ਇਹਨੂੰ ਵੀ, ਨਹੀਂ ਤਾਂ ਇਹਨੂੰ ਪਤਲੀ ਕਰ ਦਈਏ ਵੀ ਆਹ ਜਿਹੜਾ ਉਤਲਾ ਨਹੀਂ ਫਿਰ ਖਾਰ ਪੈਣ ਲੱਗ ਜੂ। ਤੇ ਹੁਣ ਵੀ ਖਾਲ ਇੱਧਰ ਹਟਵਾਂ ਪਾਉਣਾ ਪੈਣਾ ਆਪਾਂ ਨੂੰ, ਉਹ ਆਲੂਆਂ ਤੋਂ ਥੋੜ੍ਹਾ ਵਿੰਗ ਕਰਕੇ ਵਿੱਚ ਕਰ ਦਾਂਗੇ, ਨਹਿਰੀ ਪਾ ਦਾਂਗੇ। ਪਿੱਛੋਂ ਤਾਂ ਵੱਟ ਠੀਕ ਆ, ਉਹ ਤਾਂ ਬਰਾਬਰ ਹੀ ਆ ਖੇਤ ਆਪਣਾ। ਤੇ ਆਹ ਪੈਲੀ ਗਿੱਲੀ ਆ ਥੋੜ੍ਹੀ ਜਿਹੀ ਹਰਮਨ ਵਾਲੀ, ਤੇ ਇਹਨੂੰ ਅੱਜ ਖੋਲ੍ਹਤਾ ਸਿਰ ਜਿਹਾ ਇਹਦਾ, ਕੱਲ੍ਹ ਨੂੰ ਇਹਨੂੰ ਵਾਹਾਂਗੇ ਫਿਰ। ਤੇ ਆਹ ਵੀ ਠੀਕ ਆ, ਤੇ ਇਹਨੂੰ ਵੀ ਸਵੇਰੇ ਵਾਹਾਂਗੇ, ਹੁਣ ਰੂਟਾਵੇਟਰ ਨਾਲ ਚਾਲੂ ਕਰਾਂਗੇ ਵਾਹੁਣੀ। ਤੇ ਇੱਧਰੋਂ ਵਾਹੁੰਦੇ ਵਾਹੁੰਦੇ ਫਿਰ ਉੱਧਰ ਜਾਵਾਂਗੇ ਧੁੱਪ ਵਾਲੇ ਖੇਤ, ਕੱਲ੍ਹ ਨੂੰ ਤਿਆਰ ਕਰ ਲਾਂਗੇ ਪੈਲੀ। ਤੇ ਉਹ ਜਿਹੜੀ ਨੀਵੀਂ ਪੈਲੀ ਆ ਟਰਾਂਸਫਾਰਮਰ ਵਾਲੀ, ਉਹ ਜ਼ਿਆਦਾ ਗਿੱਲੀ ਆ। ਤੇ ਬਾਕੀ ਦੇਖਦੇ ਆ ਉਹਨੂੰ। ਧੁੱਪ ਵੀ ਅੱਜ ਥੋੜ੍ਹਾ ਜਿਹਾ ਕਰੰਟ ਘੱਟ ਸੀਗਾ, ਕੱਲ੍ਹ ਨੂੰ ਵੀ ਘੱਟ ਦੱਸਿਆ ਹੋਇਆ। ਤੇ ਚਲੋ ਚੱਲ ਜੂਗਾ, ਊਂ ਪਰਾਲੀ ਪਰੂਲੀ ਹੈ ਨਹੀਂ ਖੇਤ 'ਚ, ਸਾਫ਼ ਹੋ ਗਏ।